ਜਦੋਂ ਮੇਰੇ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ ਸੀ, ਉਦੋਂ ਅਸੀਂ ਕੰਡੈਮਟ ਪਾਈ ਸੀ ਪੁਲਿਸ ਤੇ, ਕਿਉਂਕਿ ਪੁਲਿਸ ਹਾਈ ਕੋਰਟ ਨੇ ਸਾਡੇ ਦਸ ਕੈਂਡੀਡੇਟਸ ਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਸੀ। ਜਿਹੜੇ ਦਸ ਕੈਂਡੀਡੇਟਸ ਨੂੰ ਸਾਡਿਆਂ ਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਸੀ, ਉਦੋਂ ਤੋਂ ਸਿਰਫ ਦੋ ਕੈਂਡੀਡੇਟ ਸਾਡੇ ਪੁਲਿਸ ਨੇ ਨੋਮੀਨੇਸ਼ਨ ਫਾਈਲ ਹੋਣ ਦਿੱਤੇ ਸੀ। ਬਾਕੀ ਅੱਠ ਜਣਿਆਂ ਦੇ ਨੋਮੀਨੇਸ਼ਨ ਫਾਈਲ ਨਹੀਂ ਹੋਏ ਸੀ, ਕਿਉਂਕਿ ਉਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ ਸੀ। ਅਸੀਂ ਪੁਲਿਸ ਤੇ ਕੰਡੈਮਟ ਪਾਈ ਸੀ ਹਾਈ ਕੋਰਟ ਦੇ ਕਿ ਇਹਨਾਂ ਨੇ ਹਾਈ ਕੋਰਟ ਦੇ ਜਿਹੜੇ ਆਰਡਰ ਹੈ ਉਹਨਾਂ ਦੀ ਉਲੰਘਣਾ ਕੀਤੀ ਹੈ, ਹਾਈ ਕੋਰਟ ਦੇ ਆਰਡਰਾਂ ਨੂੰ ਮੰਨਿਆ ਨਹੀਂ। ਉਸ ਕੰਡੈਮਟ ਦੀ ਕੱਲ੍ਹ ਸੁਣਵਾਈ ਹੋਈ ਸੀ। ਸਾਡੇ ਐਡਵੋਕੇਟ ਮਿਸਟਰ ਤੇਜਵੀਰ ਹੁੰਦਲ ਤੇ ਮਿਸਟਰ ਚੀਮਾ, ਇਹ ਸਾਰੇ ਉੱਥੇ ਗਏ ਸੀ। ਉਹਦੇ ਵਿੱਚ ਹਾਈ ਕੋਰਟ ਨੇ ਮਾਨਯੋਗ ਡੀਜੀਪੀ ਪੰਜਾਬ, ਪ੍ਰਿੰਸੀਪਲ ਸੈਕਟਰੀ ਨੂੰ ਵੀ ਤਲਬ ਕੀਤਾ ਹੋਇਆ ਸੀ। ਏਜੀ ਸਾਹਿਬ ਖੁਦ ਗਏ ਸੀ। ਤਾਂ ਏਜੀ ਸਾਹਿਬ ਨੇ ਜਦੋਂ ਏਜੀ ਸਾਹਿਬ ਨੂੰ ਹਾਈ ਕੋਰਟ ਨੇ ਪੁੱਛਿਆ ਕਿ ਤੁਸੀਂ ਇਹ ਕੁਛ ਕੀ ਕਰ ਰਹੇ ਹੋ, ਇਦੋਂ ਤਾਂ ਤੁਸੀਂ ਇਲੈਕਸ਼ਨ ਹੀ ਬੰਦ ਕਰਵਾ ਦਿਓ। ਜਦੋਂ ਸਟੇਟ ਨੂੰ ਝਾੜ ਪਈ ਤਾਂ ਏਜੀ ਸਾਹਿਬ ਨੇ ਉੱਥੇ ਸਟੇਟਮੈਂਟ ਦਿੱਤੀ ਕਿ ਤੁਸੀਂ ਇਲੈਕਸ਼ਨ ਨੂੰ ਡੈਫਰ ਕਰ ਦਿਓ। ਇਹ ਹਾਈ ਕੋਰਟ ਨੇ ਇਲੈਕਸ਼ਨ ਡੈਫਰ ਕੀਤਾ, ਨਾਲ ਹੀ ਉਹਨੇ ਸਟੇਟ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿ ਤੁਸੀਂ ਪੰਦਰਾਂ ਇੱਕ ਤੱਕ ਜਿਹੜੇ ਜਿਹੜੇ ਦੋਸ਼ੀ ਨੇ ਲੋਕ, ਜਿਨ੍ਹਾਂ ਨੇ ਪੇਪਰ ਫਾਈਲਸ ਪਾੜੀਆਂ ਨੇ ਜਾਂ ਜਿਨ੍ਹਾਂ ਨੇ ਅੰਦਰ ਨਹੀਂ ਜਾਣ ਦਿੱਤੇ ਸਾਡੇ ਕੈਂਡੀਡੇਟਸ ਨੂੰ, ਉਹਨਾਂ ਤੇ ਤੁਸੀਂ ਕੀ ਐਕਸ਼ਨ ਲਿਆ, ਪੰਦਰਾਂ ਇੱਕ ਤੱਕ ਜਿਹੜਾ ਉਹਨਾਂ ਤੇ ਐਕਸ਼ਨ ਲੈ ਕੇ ਸਟੇਟ ਨੇ ਹਾਈ ਕੋਰਟ ਨੂੰ, ਮਾਨਯੋਗ ਹਾਈ ਕੋਰਟ ਨੂੰ ਦੱਸਣਾ ਹੈ।
ਜਿਹੜਾ ਕੰਡੈਮ ਸੀਗਾ ਸਰ, ਇਹ ਤੁਸੀਂ ਇਕੱਲਾ ਪੁਲਿਸ ਤੇ ਸੀਗਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਅੰਦਰ ਅਧਿਕਾਰੀ ਸੀਗੇ ਮੌਜੂਦ ਉਹਨਾਂ ਵੱਲੋਂ?
ਨਹੀਂ ਨਹੀਂ, ਇਹ ਜਿਹੜੀ ਕੰਡੈਮ ਸੀ ਪੁਲਿਸ ਤੇ, ਕਿਉਂਕਿ ਹਾਈ ਕੋਰਟ ਨੇ ਜਿਹੜੀ ਪ੍ਰੋਟੈਕਸ਼ਨ ਦਿੱਤੀ ਸੀ ਸਾਨੂੰ, ਉਸ ਪੁਲਿਸ ਨੂੰ ਡਾਇਰੈਕਸ਼ਨ ਦਿੱਤੀ ਸੀ ਕਿ ਤੁਸੀਂ ਕੈਂਡੀਡੇਟ ਨੂੰ ਪ੍ਰੋਟੈਕਸ਼ਨ ਦੇ ਕੇ ਇਹਨਾਂ ਦੇ ਪੇਪਰ ਨੋਮੀਨੇਟ ਕਰਾ ਕੇ ਲੈ ਕੇ ਆਓ।
ਫਾਈਲਾਂ ਕਿਹਨਾਂ ਵੱਲੋਂ ਪਾੜੀਆਂ ਗਈਆਂ ਸਰ, ਜਿਹੜੇ ਦੋਸ਼ ਲੱਗ ਰਹੇ ਨੇ?
ਫਾਈਲਾਂ ਜਿਹੜੇ ਮੌਜੂਦਾ ਸਰਕਾਰ ਦੇ ਉੱਥੇ ਗੁੰਡੇ ਖੜੇ ਕੀਤੇ ਹੋਏ ਸੀ ਜੀ। ਠੀਕ ਹੈ ਜੀ, ਇਹ ਸਪੈਸ਼ਲ ਡਾਇਰੈਕਸ਼ਨ ਹੈ ਹਾਈ ਕੋਰਟ ਦੀ। ਹਾਈ ਕੋਰਟ ਨੇ ਐਸਐਸਪੀ ਸਾਹਿਬ ਨੂੰ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿ ਤੁਸੀਂ ਉਹਨਾਂ ਬੰਦਿਆਂ ਨੂੰ ਦੀ ਪਹਿਚਾਣ ਕਰਕੇ ਉਹਨਾਂ ਦੇ ਕਾਰਵਾਈ ਕਰੋ।
ਬੰਟੀ ਜੀ, ਜਿਨ੍ਹਾਂ ਬ- ਕਾਂਗਰਸੀਆਂ ਦੇ ਨੋਮੀਨੇਸ਼ਨ ਫਾਈਲ ਹੋਏ ਆ, ਉਹਨਾਂ ਦੇ ਕਾਗਜ਼ ਕੀ ਰੱਦ ਕਰ ਦਿੱਤੇ ਗਏ ਜਾਂ ਉਹ ਇਲੈਕਸ਼ਨ ਲੜ ਰਹੇ ਨੇ?
ਦੇਖੋ, ਦੋ ਜਣਿਆਂ ਨੇ ਤਾਂ ਪੁਲਿਸ ਪ੍ਰੋਟੈਕਸ਼ਨ ਵਿੱਚ ਨੋਮੀਨੇਸ਼ਨ ਦਿੱਤੇ ਸੀ, ਉਸ ਤੋਂ ਬਿਨਾਂ ਚਾਰ ਨੋਮੀਨੇਸ਼ਨ ਸਾਡੇ ਹੋਰ ਫਾਈਲ ਹੋਏ ਸੀ। ਉਹ ਛੇ ਨੋਮੀਨੇਸ਼ਨ ਦੇ ਵਿੱਚੋਂ ਪੰਜ ਨੋਮੀਨੇਸ਼ਨ ਉਹਨਾਂ ਨੇ ਗਲਤ ਐਲੀਗੇਸ਼ਨ ਲਾ ਕੇ ਰਿਜੈਕਟ ਕਰਤੇ ਸੀ। ਇੱਕ ਨੋਮੀਨੇਸ਼ਨ ਜਿਹੜਾ ਸਾਡਾ ਰਹਿ ਗਿਆ ਸੀ ਵਾਰਡ ਨੰਬਰ ਸੱਤ 'ਚ, ਫਿਰ ਅਸੀਂ ਯੂਨਾਨੀ ਮਸਲੀ ਸਭ ਨੇ ਫੈਸਲਾ ਲਿਆ ਸੀ ਕਿ ਇੱਕ ਵਾਰਡ ਦਾ ਇਲੈਕਸ਼ਨ ਨਹੀਂ ਲੜਨਾ, ਅਸੀਂ ਮਾਨਯੋਗ ਹਾਈ ਕੋਰਟ ਜਾਵਾਂਗੇ। ਜੇ ਹਾਈ ਕੋਰਟ ਸਾਡੀ ਫੇਵਰ 'ਚ ਕੁਝ ਦਊ ਤਾਂ ਅਸੀਂ ਸਾਰੇ ਜਾ ਕੇ ਇਲੈਕਸ਼ਨ ਲੜਾਂਗੇ। ਇਸ ਜਿਹੜਾ ਸਾਡਾ ਇੱਕ ਕੈਂਡੀਡੇਟ ਰਹਿ ਗਿਆ ਸੀ, ਉਹ ਅਸੀਂ ਵਿਡਰਾਅ ਕਰ ਲਿਆ ਸੀ।
ਹੁਣ ਜਿਹੜੇ ਬਾਕੀ ਪੰਜ ਰਹਿ ਗਏ ਸਰ, ਉਸ ਤੇ ਕੀ ਕੋਈ ਗੱਲਬਾਤ ਹੋਈ ਆ? ਤੁਹਾਡੇ ਜਿਹੜੇ ਵਕੀਲ ਸਾਹਿਬ ਨੇ ਕੀ ਕਹਿੰਦੇ ਨੇਗੇ?
ਨਵਦੀਪ ਜੀ, ਮਿਸਟਰ ਹੁੰਦਲ ਵਾਲਾ ਨੇ ਤੇ ਚੀਮਾ ਜੀ ਹੁਣਾਂ ਨੇ, ਜਸ਼ਨ ਜੀ ਬੈਠੇ ਆ। ਮਾਨਯੋਗ ਕੋਰਟ ਜਿਹੜੀ ਅਸੀਂ ਐਪਲੀਕੇਸ਼ਨ ਦਿੱਤੀ ਸੀ, ਉਹ ਤੇਰਾਂ ਜਣਿਆਂ ਦੀ ਦਿੱਤੀ ਸੀ ਜਿਹੜੇ ਕੱਲ ਇਲੈਕਸ਼ਨ ਸਟੇ ਕਰਨ ਲਈ। ਜਦੋਂ ਸਾਡੇ ਕੋਲ ਲਿਸਟ ਮੰਗੀ ਗਈ ਸੀ, ਤੇਰਾਂ ਵਾਰਡਸ ਦੀ ਦਿੱਤੀ ਗਈ ਸੀ, ਪਰ ਇਹ ਜੱਜ ਸਾਹਿਬ ਦੀ ਡਿਸਕਸ਼ਨ ਸੀ, ਜੋ ਜੱਜ ਸਾਹਿਬ ਨੂੰ, ਜੋ ਹਾਈ ਕੋਰਟ ਨੂੰ ਮੁਨਾਸਬ ਸਮਝਿਆ, ਉਹਦੇ ਮੁਤਾਬਕ ਉਹਨਾਂ ਨੇ ਅੱਠਾਂ ਵਾਰਡਾਂ ਦਾ ਜਿਹੜਾ ਇਲੈਕਸ਼ਨ ਹੈ ਉਹ ਡੈਫਰ ਕੀਤਾ।
ਫਰਦਰ ਲੱਗਦਾ ਕਿ ਜਿਹੜੇ ਪੰਜ ਵਾਰਡ ਰਹਿ ਗਏ ਨੇ, ਉਸ ਤੇ ਵੀ ਅ, ਤੁਸੀਂ ਦੁਬਾਰਾ ਰੀ ਅਪੀਲ ਕਰੋਗੇ sir?
Election petition.
Sir, election petition ਪਾਵਾਂਗੇ ਉਹਨਾਂ ਦੀ।
ਹੂੰ।
ਐਕਚੁਅਲੀ ਜਿਹੜੀ ਇਹ ਸਾਡੀ ਲੜਾਈ ਸੀ, ਇਹ ਸਾਡੀ ਲੜਾਈ ਨਹੀਂ ਹੈਗੀ ਸੀ, ਇਹ ਤਾਂ ਸ਼ਹਿਰ ਦੇ ਲੋਕਾਂ ਦੀ ਲੜਾਈ ਸੀ। ਸ਼ਹਿਰ ਦੇ ਲੋਕਾਂ ਦਾ ਸੱਤਾਧਾਰੀਆਂ ਨੇ ਹੱਕ ਖੋਹਿਆ ਸੀ ਵੋਟ ਦਾ। ਸਭ ਤੋਂ ਵੱਡਾ ਹੱਕ ਹੈ ਜਿਹੜਾ ਉਹਨਾਂ ਦਾ ਵੋਟ ਦਾ ਹੱਕ ਸੀ। ਅਸੀਂ ਤਾਂ ਸ਼ਹਿਰ ਦੇ ਲੋਕਾਂ ਦੇ ਆਸ਼ੀਰਵਾਦ ਨਾਲ, ਸ਼ਹਿਰ ਦੇ ਲੋਕਾਂ ਦੇ ਪਿਆਰ ਨਾਲ ਉਹਨਾਂ ਦੀ ਲੜਾਈ ਹਾਈ ਕੋਰਟ 'ਚ ਲੜੀ ਸੀ। ਅਸੀਂ ਉਹਨਾਂ ਦਾ ਉਹਨਾਂ ਦੀ ਆਵਾਜ਼ ਲੈ ਕੇ ਹਾਈ ਕੋਰਟ ਗਏ ਸੀ। ਹਾਈ ਕੋਰਟ ਨੇ ਸਾਡੇ ਸ਼ਹਿਰ ਦੇ ਲੋਕਾਂ ਦੀ ਆਵਾਜ਼ ਸੁਣੀ ਹੈ। ਸ਼ਹਿਰ ਦੇ ਲੋਕਾਂ ਦਾ ਜਿਹੜਾ ਵੋਟ ਦਾ ਹੱਕ ਖੋਹਿਆ ਸੀ ਉਹਨਾਂ ਨੇ, ਸੱਤਾਧਾਰੀ ਨੇ, ਹਾਈ ਕੋਰਟ ਨੇ ਸ਼ਹਿਰ ਦੇ ਲੋਕਾਂ ਦਾ ਹੱਕ ਲੋਕਾਂ ਨੂੰ ਮੋੜਿਆ। ਅਸੀਂ ਤਾਂ ਹੁਣ ਵੀ ਹਾਈ ਕੋਰਟ ਦਾ ਤੇ ਸ਼ਹਿਰ ਦੇ ਹਾਈ ਕੋਰਟ ਦਾ ਧੰਨਵਾਦ ਕਰਦੇ ਹਾਂ, ਨਾਲ ਇਸ ਗੱਲ ਦੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਦਾ ਆਸ਼ੀਰਵਾਦ ਤੇ ਉਹਨਾਂ ਦੇ ਪਿਆਰ ਦਾ ਸਦਕਾ ਹੀ ਸਾਰਾ ਕੁਝ ਹੋਇਆ। ਹੁਣ ਇਲੈਕਸ਼ਨ ਹੋਣਗੇ ਅੱਠਾਂ ਵਾਰਡਾਂ ਦੇ, ਅਸੀਂ ਉਹਨਾਂ ਲੋਕਾਂ ਵਿੱਚ ਜਾਵਾਂਗੇ, ਅਸੀਂ ਉਹਨਾਂ ਦੀ ਲੜਾਈ ਲੜ ਕੇ ਆਏ ਹਾਂ। ਮੈਂ ਉਮੀਦ ਕਰਦਾ ਕਿ ਜਿਵੇਂ ਉਹਨਾਂ ਨੇ ਸਾਨੂੰ ਉਹਨਾਂ ਦੀਆਂ ਅਸੀਸਾਂ ਨਾਲ ਹੀ ਅਸੀਂ ਜਿੱਤ ਕੇ ਆਏ ਹਾਂ, ਜਿਵੇਂ ਉਹਨਾਂ ਦੀਆਂ ਅਸੀਸਾਂ ਨਾਲ ਅਸੀਂ ਹਾਈ ਕੋਰਟ ਤੋਂ ਉਹਨਾਂ ਦੇ ਵੋਟ ਦਾ ਹੱਕ ਲੈ ਕੇ ਆਏ ਹਾਂ, ਉਵੇਂ ਹੀ ਉਹ ਸਾਡੇ ਨੁਮਾਇੰਦਿਆਂ ਨੂੰ ਫਿਰ ਧਰਮਕੋਟ ਦੀ ਨਗਰ ਕੌਂਸਲ ਵਿੱਚ ਭੇਜਣਗੇ।
ਬੰਟੀ ਜੀ, ਲੱਗਦਾ ਕਿ ਦੁਬਾਰਾ ਜਿਹੜੀਆਂ ਮੁੜ ਤੋਂ ਫਾਈਲਾਂ ਭਰ ਪਾਉਂਗੇ, ਫਿਰ ਨਾ ਧੱਕੇਸ਼ਾਹੀ ਹੋਊਗੀ ਇਹਨਾਂ ਵੱਲੋਂ, ਦੁਬਾਰਾ ਨਹੀਂ ਕੀਤੀ ਜਾਊ?
ਵੈਸੇ ਤੁਸੀਂ ਕਹਿ ਵੀ ਉਹ ਪਾਰਦਰਸ਼ੀ ਤਰੀਕੇ ਨਾਲ ਹੋਣਗੀਆਂ ਜਾਂ ਉਹਦੇ ਵਿੱਚ ਵੀ ਇਹੀ ਕੁਝ ਹੋਣਾ ਜੀ?
ਦੇਖੋ, ਜੋ ਮੈਂ ਉਸ ਦਿਨ ਜਿਸ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਹੀ ਸੀ ਤਾਂ ਮੈਨੂੰ ਇੱਕ ਪੱਤਰਕਾਰ ਨੇ ਪੁੱਛਿਆ ਸੀ ਕਿ ਉਹ ਤਾਂ ਢੋਲ ਵੀ ਵਜਾਈ ਜਾਂਦੇ ਆ, ਤਾਂ ਮੈਂ ਕਿਹਾ ਸੀ ਸ਼ਹਿਰ ਦੇ ਲੋਕਾਂ ਦੀਆਂ ਬਦਦੁਆਵਾਂ ਹੈ, ਇਹ ਤਾਂ ਐਮਸੀ ਦੇ ਨਾਲ ਹੋਰ ਪਤਾ ਨਹੀਂ ਕੀ ਕੀ ਉਹਨਾਂ ਦਾ ਲੈ ਕੇ ਜਾਣਗੀਆਂ। ਤਾਂ ਦੇਖੋ, ਜਿਹੜੀ ਲੋਕਾਂ ਦੀ ਆਵਾਜ਼ ਹੈ ਨਾ, ਇਸ ਆਵਾਜ਼ ਨੇ ਸਾਰਾ ਕੁਝ ਲੈ ਕੇ ਜਾਣਾ। ਜੇ ਉਹਨਾਂ ਦੀ ਆਵਾਜ਼ ਇਹ ਹੋਈ, ਲੋਕਾਂ ਨੂੰ ਇਹ ਜੋ ਮਰਜ਼ੀ ਕਰ ਲੈਣ, ਪਰ ਜੋ ਲੋਕ ਦੇਖ ਰਹੇ ਹੈ, ਜੋ ਲੋਕਾਂ ਦੀਆਂ ਅਸੀਸਾਂ ਸਾਡੇ ਨਾਲ, ਇਹਨਾਂ ਦੇ ਕਰਨ ਨਾਲ ਕੁਝ ਨਹੀਂ ਹੋਣਾ। ਮੈਂ ਉਮੀਦ ਕਰਦਾ ਕਿਉਂਕਿ ਜੋ ਜਿਸ ਤਰ੍ਹਾਂ ਸਟੇਟ ਨੇ ਸਟੇਟਮੈਂਟ ਦਿੱਤੀ ਹੈ ਜਾਂ ਜਿਸ ਤਰ੍ਹਾਂ ਹੁਣ ਹਾਈ ਕੋਰਟ ਸਾਹਿਬ ਸਖਤੀ ਦਾ ਰੁਖ ਅਪਣਾਇਆ, ਤਾਂ ਮੈਂ ਲੱਗਦਾ ਕਿ ਆਉਣ ਵਾਲੇ ਇਲੈਕਸ਼ਨ ਜਿਹੜੇ ਫੇਅਰ ਤਰੀਕੇ ਨਾਲ ਹੋਣਗੇ। ਜੇ ਫਿਰ ਕੁਝ ਕਰਨਗੇ ਤਾਂ ਫਿਰ ਤੁਸੀਂ ਲੋਕ ਨਾਲ ਹੋ, ਮਾਨਯੋਗ ਹਾਈ ਕੋਰਟ ਨਾਲ ਹੈ ਫਿਰ ਅਸੀਂ।
ਬੰਟੀ ਜੀ,
ਡਾਇਰੈਕਸ਼ਨ ਸੇ ਲਿਖਿਆ ਗਿਆ ਕਿ ਪੰਦਰਾਂ ਇੱਕ ਤੱਕ ਜਿਹੜੇ ਆ ਵੈਰੀਫਾਈ ਕਰਕੇ ਵੀਡੀਓ ਦੇ ਆਧਾਰ ਤੇ ਜਾਂ ਜੋ ਉੱਥੇ ਸੀਗੇ, ਜਿਵੇਂ ਤੁਸੀਂ ਐਲੀਗੇਸ਼ਨ ਲਾਏ ਆ, ਉਸ ਦੇ ਆਧਾਰ ਤੇ ਜਿਹੜੀ ਐਫ ਆਈ ਆਰ ਦਰਜ ਕਰਨ ਨੂੰ ਵੀ ਕਿਹਾ ਕੋਰਟ ਨੇ।
ਸਰ, ਦੇ ਸਪੈਸੀਫਿਕਲੀ ਐਫ ਆਈ ਆਰ ਨਹੀਂ ਹੈਗਾ, ਉਹ ਲਿਖਿਆ ਕਿ ਇਲੈਕਸ਼ਨ ਨੂੰ ਡੈਫਰ ਕਰ ਦਿੱਤਾ ਗਿਆ ਤੇ ਪੰਦਰਾਂ ਇੱਕ ਤੱਕ ਸਟੇਟ ਦੀ ਜ਼ਿੰਮੇਵਾਰੀ ਫਿਕਸ ਕਰ ਦਿੱਤੀ ਹੈ। ਏਜੀ ਸਾਹਿਬ ਕਮਿਟ ਕਰਕੇ ਆਏ ਆ, ਉੱਥੇ ਸਟੇਟ ਦੀ ਜ਼ਿੰਮੇਵਾਰੀ ਫਿਕਸ ਕਰ ਦਿੱਤੀ ਗਈ ਹੈ ਕਿ ਜਿਹੜੇ ਜਿਹੜੇ ਲੋਕ ਦੋਸ਼ੀ ਹੈ, ਚਾਹੇ ਉਹ ਸਿਵਲੀਅਨ ਨੇ ਚਾਹੇ ਪੁਲਿਸ ਕਰਮਚਾਰੀ ਨੇ, ਜਿਹੜੇ ਲੋਕ ਉੱਥੇ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸਪੈਸੀਫਿਕਲੀ ਐਫ ਆਈ ਆਰ ਨਹੀਂ ਲਿਖਿਆ, ਕਾਰਵਾਈ ਲਿਖਿਆ ਗਿਆ।
ਕੀ ਤੁਹਾਨੂੰ ਲੱਗਦਾ ਹੈ ਜੀ ਵੀ ਸੱਤਾਧਾਰੀ ਪਾਰਟੀ ਜਿਹੜੀ ਆ ਹਾਈ ਕੋਰਟ ਦੇ ਆਰਡਰਾਂ ਨੂੰ ਮੰਨਦੇ ਹੋਏ ਉਹ ਬੰਦਿਆਂ ਤੇ ਕਾਰਵਾਈ ਕਰੂਗੀ ਤੇ ਉਹ ਪੰਦਰਾਂ ਜਨਵਰੀ ਨੂੰ ਜਿਹੜੀ ਹੈ ਸਹੀ ਰਿਪੋਰਟ ਜਿਹੜੀ ਆ ਉੱਥੇ ਪੇਸ਼ ਕਰੂ?
ਸਿੰਗਲਾ ਜੀ, ਜੋ ਨਹੀਂ ਸਪੋਰਟ ਦੇਣਗੇ ਸਹੀ ਤਾਂ ਸਾਡੇ ਵਕੀਲ ਸਾਹਿਬ ਬੈਠੇ ਆ, ਹੁੰਦਲ ਸਾਹਿਬ ਬੈਠੇ ਆ, ਮੰਨ ਲਓ ਜੇ ਨਹੀਂ ਦੇਣਗੇ ਤਾਂ ਫਿਰ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਪਰ ਅਸੀਂ ਉਮੀਦ ਇਹ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਵਾਰ ਕੋਈ ਗਲਤ ਨਹੀਂ ਕਰੂਗਾ, ਕਿਉਂਕਿ ਸਾਨੂੰ ਪ੍ਰਸ਼ਾਸਨ ਤੇ, ਚਾਹੇ ਸਿਵਲ ਪ੍ਰਸ਼ਾਸਨ ਹੈ ਚਾਹੇ ਪੁਲਿਸ ਪ੍ਰਸ਼ਾਸਨ ਹੈ, ਸਾਨੂੰ ਹੁਣ ਉਹਦੇ ਤੇ ਪੂਰੀ ਉਮੀਦ ਹੈ ਕਿ ਉਹ ਕੋਈ ਗਲਤ ਨਹੀਂ ਕਰੂਗਾ। ਅਸੀਂ ਤਾਂ ਸੱਤਾਧਾਰੀ ਦੇ ਜਿਹੜੇ ਨੁਮਾਇੰਦੇ ਨੇ ਨਾ, ਸੱਤਾਧਾਰੀ ਵਾਲੇ ਨੇ, ਅਸੀਂ ਤਾਂ ਉਹਨਾਂ ਨੂੰ ਵੀ ਹੱਥ ਜੋੜ ਕੇ ਗੁਜ਼ਾਰਿਸ਼ ਕਰਦੇ ਹਾਂ ਕਿ ਹਾਈ ਕੋਰਟ ਨੇ ਲੋਕਾਂ ਦਾ ਹੱਕ ਮੋੜਿਆ ਵੋਟਾਂ ਦਾ, ਤੇ ਤੁਹਾਨੂੰ ਉਹਨਾਂ ਨੂੰ ਵੀ ਸਾਡੀ ਸਰਕਾਰ ਸਹਿਤ ਬੇਨਤੀ ਹੈ ਕਿ ਪੀਸਫੁਲੀ ਇਲੈਕਸ਼ਨ ਹੋਣ ਦਿਓ। ਲੋਕਾਂ ਦਾ ਫਤਵਾ ਦੇਖੋ, ਅੱਗੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਫਤਵਾ ਦਿੱਤਾ ਸੀ, ਜੇ ਤੁਹਾਨੂੰ ਇਹ ਹੈਗਾ ਲੋਕੀ ਹੁਣ ਵੀ ਜਿਹਨੂੰ ਫਤਵਾ ਦੇਣਗੇ ਉਹ ਫਤਵਾ ਮਨਜ਼ੂਰ ਕਰ ਲਓ।
ਹਾਈ ਹਾ- ਜਿਹੜੇ ਜਿਸ ਟਾਈਮ 'ਤੇ ਅਸੀਂ ਇਲੈਕਸ਼ਨ ਫਾਈਲਾਂ ਦਾਖਲ ਹੋਣੀਆਂ ਸੀਗੀਆਂ, ਮੈਂ ਵੀ ਜਿਹੜਾ ਕੁਛ ਫਾਈਲਾਂ ਸਾਡੀਆਂ ਜਿਹੜੀਆਂ ਕੋਰਟ ਵੱਲੋਂ ਹੁਕਮ ਹੋਏ ਸੀਗੇ, ਉਹ ਫਾਈਲਾਂ ਜਿਹੜੀਆਂ ਅੰਦਰ ਪਹੁੰਚ ਗਈਆਂ ਸੀਗੀਆਂ ਅਤੇ ਬਾਕੀ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਨੂੰ ਮੈਂ ਨਾਲ ਲੈ ਕੇ ਆਪਦੇ ਮੈਂ ਉਹਨਾਂ ਨੂੰ ਫਾਈਲਾਂ ਭਰਾਉਣ ਗਿਆ ਭਰਾਉਣ ਗਿਆ ਸੀ। ਪਰ ਉਸ ਟਾਈਮ ਦੇ ਉੱਤੇ ਜਿਹੜੇ ਮੇਰੇ ਨਾਲ ਦੇ ਮੇਰੇ ਕੈਂਡੀਡੇਟ ਸੀ, ਉਹਨਾਂ ਨੇ ਵੀ ਧੱਕਾ ਮੁੱਕੀ ਕੀਤੀ, ਸਾਨੂੰ ਵੀ ਧੱਕਾ ਮੁੱਕੀ ਕੀਤੀ, ਪਰ ਪੁਲਿਸ ਨੇ ਸਾਨੂੰ ਫੜ ਕੇ ਪਾਸੇ ਕਰ ਲਿਆ ਅਤੇ ਜਿਹੜੇ ਸਾਡੇ ਕੈਂਡੀਡੇਟ ਸੀਗੇ ਉਹ ਸ਼ਰੇਆਮ ਜਿਹੜੀ ਆ ਉਹਨਾਂ ਦੀ ਵੀਡੀਓ ਬਣੀ ਆ ਜਿਹੜੀ ਆ ਕੁੱਤੇ ਕੁੱਟੇ ਗਏ ਸਭ ਨੇ। ਬੀਬੀਆਂ ਦੀਆਂ ਕੀ ਬੀਬੀਆਂ ਨੇ ਵੇਖੋ, ਕੈਂਡੀਡੇਟ ਬੀਬੀਆਂ ਵੀ ਸੀਗੀਆਂ, ਸਾਰੇ ਲੇਡੀ ਜਨਰਲ ਵੀ ਸੀਗੇ, ਐਸ ਸੀ ਵੀ ਸੀਗੇ, ਲੇਡੀ ਐਸ ਸੀ ਵੀ ਸੀ, ਪਰ ਜੋ ਕੁਛ ਹੈਗੀ ਆ ਸਾਡੇ ਕੋਲ ਉਹ ਬੈਠੀ ਹੈ ਲੇਡੀ ਐਸ ਸੀ ਬੈਠੀ ਹੈ ਵਿੱਚ ਇੱਕ, ਜੋ ਕੁਛ ਇਹਨਾਂ ਦਾ ਬਦਸਲੂਕੀ ਹੋਈ ਆ, ਉਹ ਕਿਸੇ ਤੋਂ ਅ, ਦ- ਦੇਖੀ ਨਹੀਂ ਜਾ ਸਕਦੀ। ਤੇ ਪਰ ਹਾਈ ਕੋਰਟ ਦਾ ਬੜਾ ਵਧੀਆ ਫੈਸਲਾ ਆਇਆ ਹੈਗਾ, ਜਿਹੜਾ ਉਹਦੇ ਵਿੱਚ ਉਹਨਾਂ ਦੇ ਹੱਥ ਜਿਹੜੇ ਆ ਸਾਡੇ ਵਾਰਡ ਹੈਗੇ ਸਟੇ ਕਰਤੇ।
ਸਟੇ ਦਾ ਮਤਲਬ ਜਾਣਨਾ ਚਾਹਾਂਗੇ ਜੀ, ਸਟੇ ਹੋਏ ਆ ਤੇ ਦੁਬਾਰਾ ਇਲੈਕਸ਼ਨ ਹੋਣਗੇ ਜਾਂ ਕੀ ਇਹਦੇ ਚ ਹੋਊਗਾ ਸਰ?
ਜੋ ਕੋਰਟ ਫੈਸਲਾ ਦੇਊਗੀ, ਉਹਨੂੰ ਖੰਡੇ ਮੱਥੇ ਪ੍ਰਵਾਨ ਕਰਾਂਗੇ। ਅਸੀਂ ਚਾਹੁੰਦੇ ਪੰਜ ਵਾਲੇ ਵਾਰਡ ਉਹ ਵੀ ਭਰ ਗਏ ਸੀ, ਉਹ ਮੇਰੇ ਨਾਲ ਸੀਗੇ ਕੈਂਡੀਡੇਟ।
ਜੀ।
ਆ ਦੀਪ ਮੁੰਡਾ ਨਾਲ ਸੀ ਮੇਰੇ, ਇੱਕ ਮੁੰਡਾ ਹੋਰ ਮੇਰੇ ਨਾਲ ਸੀ, ਉਹਦਾ ਕੀ ਨਾਂ ਹੈਗਾ?
ਹੂੰ।
ਲਾਲੀ, ਲਾਲੀ, ਹਾਂ, ਲਵਲੀ।
ਲਵਲੀ। ਲਵਲੀ, ਲਵਲੀ।
ਤੇ ਆ ਗੀਤਾ ਨਾਲ ਸੀ, ਦੂਜੇ ਨਾਲ ਸੀਗੇ ਮੇਰੇ ਸਾਰੇ ਪ- ਪ- ਪੰਜਾਂ ਦੇ।
ਫਿਰ ਹਾਈ ਕੋਰਟ ਦੇ ਵਿੱਚ ਫਿਰ ਆਪਾਂ ਅੱਠਾਂ ਵਾਰਡਾਂ ਦੀ ਹੀ ਕਿਉਂ ਪਾਈ, ਫਿਰ ਤੇਰਾਂ ਵਾਰਡਾਂ ਦੀ ਕਿਉਂ ਨਹੀਂ ਪਾਈ? ਜੇ ਤੇਰਾਂ 'ਚ ਹੀ ਵਾਰ ਧੱਕਾ ਹੋਇਆ ਤਾਂ
ਅਸੀਂ ਸਾਰਿਆਂ ਨੇ ਪਾਈ ਸੀ, ਅਸੀਂ ਤੇਰਾਂ ਦੀ ਪਾਈ ਸੀ, ਪਰ ਜੋ ਸੁਣਵਾਈ ਹੋਈ ਇਹਨਾਂ ਦੀ ਹੋਈ।
ਇਹ ਦੱਸੋ ਨਾ।
ਤੇ ਬਾਕੀ ਪੰਜ ਦੀ ਸੰਭਾਵਨਾ ਹੈਗੀ ਆਉਣ ਦੀ?
ਅਸੀਂ ਕਹਿੰਦੇ ਪੰਜਾਂ ਦਾ, ਬਾਕੀ ਤੇਰਾਂ ਦੇ ਤੇਰਾਂ ਦਾ ਇਲੈਕਸ਼ਨ ਹੋਣਾ ਚਾਹੀਦਾ।
ਅੱਛਾ।
ਹਾਂਜੀ।
ਪਰ ਹਾਈ ਕੋਰਟ ਨੇ ਡਾਇਰੈਕਸ਼ਨ ਅੱਠ ਦੀ ਦਿੱਤੀ
ਹਾਈ ਕੋਰਟ ਨੇ ਅੱਠਾਂ ਵਾਰਡਾਂ ਦੇ ਆਰਡਰ ਕੀਤੇ,
ਤੇ ਪੰਜ ਦਾ ਹੁਣ ਕੁਝ ਨਹੀਂ ਮਤਲਬ ਹੋਣਾ।
ਪੰਜ ਦਾ ਨਹੀਂ ਹੋਇਆ।
ਅੱਛਾ।
ਪਰ ਅਸੀਂ ਚਾਹੁੰਦੇ ਹਾਂ ਤੇਰਾਂ ਵਾਰਡਾਂ ਦੇ ਇਲੈਕਸ਼ਨ ਦੁਬਾਰਾ ਹੋਵੇ।